ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਉੱਚਾ ਹੋਣ ਕਰਕੇ ਜ਼ਿਲ੍ਹਾ ਮੋਗਾ ਦੇ ਦਰਿਆ ਨਾਲ ਲੱਗਦੇ ਪਿੰਡਾਂ ਦਾ ਮੋਗਾ ਦੇ ਡਿਪਟੀ ਕਮਿਸ਼ਨਰ ਸਾਗਰ ਸੇਤੀ ਅਤੇ ਧਰਮਕੋਟ ਦੇ ਐਮਐਲਏ ਦਵਿੰਦਰਜੀਤ ਸਿੰਘ ਲਾਡੀ ਨੇ ਦੌਰਾ ਕੀਤਾ। ਬੀਤੇ ਦਿਨੀ ਤਿੰਨ ਪਿੰਡਾਂ ਵਿੱਚ ਪਾਣੀ ਆ ਜਾਣ ਕਰਕੇ ਲੋਕਾਂ ਵਿੱਚ ਡਰ ਦਾ ਮਾਹੌਲ ਬਣ ਗਿਆ ਸੀ ਤੇ ਪਹਾੜਾਂ ਵਿੱਚ ਹੋ ਰਹੀ ਭਾਰੀ ਬਾਰਿਸ਼ ਕਰਕੇ ਪੰਜਾਬ ਵਿੱਚ ਜਿੱਥੇ ਬਿਆਸ ਅਤੇ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਗਿਆ, ਉੱਥੇ ਇਸ ਦਾ ਅਸਰ ਮੋਗਾ ਜ਼ਿਲ੍ਹੇ ਦੇ ਧਰਮਕੋਟ ਹੇਠਾਂ ਪੈਂਦੇ ਪਿੰਡ ਸੰਘੇੜਾ, ਮੰਦਰ ਤੇ ਭੈਣੀ ਵਿੱਚ ਵੇਖਣ ਨੂੰ ਮਿਲਿਆ ਤੇ ਪਾਣੀ ਆ ਜਾਣ ਕਰਕੇ ਫਸਲਾਂ ਨੂੰ ਕਾਫੀ ਨੁਕਸਾਨ ਹੋਇਆ ਹੈ।
ਸਾਹਿਬ, ਅੱਜ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਪਹੁੰਚੇ ਹੋ ਜਾਇਜ਼ਾ ਲੈਣ, ਕੀ ਹਾਲਾਤ ਨੇ ਔਰ ਕੀ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਔਰ ਕੀ ਕੀ ਸਮਾਨ ਇੱਥੇ ਵੰਡਿਆ ਗਿਆ?
ਅੱਜ ਜੀ ਮੈਂ ਤੇ ਮਾਨਯੋਗ ਐਮਐਲਏ ਧਰਮਕੋਟ ਜੀ ਵੱਲੋਂ ਅ, ਪਿੰਡ ਸੰਘੇੜਾ ਅਤੇ ਨਾਲ ਨਾਲ ਦੇ ਇਲਾਕਿਆਂ ਦਾ ਦੌਰਾ ਕੀਤਾ ਗਿਆ। ਰਿਲੀਫ ਸੈਂਟਰ ਅਸੀਂ ਦੇਖਿਆ ਹੈਗਾ। ਕੱਲ੍ਹ ਇੱਥੇ ਪਾਣੀ ਦਾ ਸਤਰ ਥੋੜ੍ਹਾ ਉੱਚਾ ਸੀਗਾ ਅਤੇ ਲੋਕਾਂ ਨੂੰ ਪਰੇਸ਼ਾਨੀ ਹੋਈ, ਲੋਕਾਂ ਵੱਲੋਂ ਸਮਾਨ ਨੂੰ ਛੱਤਾਂ 'ਤੇ ਸ਼ਿਫਟ ਕਰ ਦਿੱਤਾ ਗਿਆ ਅਤੇ ਐਮਐਲਏ ਸਾਹਿਬ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਿੱਤੇ ਗਏ ਸੀਗੇ ਕਿ ਉਹਨਾਂ ਨੂੰ ਤਰਪਾਲਾਂ, ਫੀਡ ਵਗੈਰਾ ਸਾਰਾ ਕੁਝ ਦਿੱਤਾ ਜਾਊਗਾ। ਅੱਜ ਅਸੀਂ ਉਹ ਲੈ ਕੇ ਆਏ ਹਾਂ, ਉਹਨਾਂ ਨੂੰ ਉਹ ਦਿੱਤਾ ਗਿਆ ਹੈਗਾ ਅਤੇ ਜੋ ਵੀ ਉਹਨਾਂ ਦੀ ਹੋਰ ਨੀਡ ਹੈ, ਚਾਹੇ ਸਾਫ਼ ਪਾਣੀ ਦੀ ਹੋਵੇ, ਚਾਹੇ ਸਾਡੇ ਹੈਲਥ ਵਿਭਾਗ ਵੱਲੋਂ ਟੀਮਾਂ ਭੇਜ ਕੇ ਉਹਨਾਂ ਦੀ ਸਿਹਤ ਦੀ ਜਾਂਚ ਦੇ ਬਾਰੇ ਹੋਵੇ, ਚਾਹੇ ਕਿਉਂਕਿ ਜਦੋਂ ਪਾਣੀ ਦਾ ਸਤਰ ਵੱਧ ਜਾਂਦਾ ਹੈਗਾ ਤਾਂ ਪਾਣੀ ਦੇ ਨਾਲ ਦੀਆਂ ਬਿਮਾਰੀਆਂ, ਚਾਹੇ ਡਾਇਰੀਆ ਹੋਵੇ, ਚਾਹੇ ਮੱਛਰ ਦੇ ਨਾਲ ਦੇ ਰੋਗ ਜੋ ਹੁੰਦੇ ਨੇ, ਉਹਨਾਂ ਦਾ ਵਧਣ ਦਾ ਖਤਰਾ ਰਹਿੰਦਾ ਹੈਗਾ। ਸਾਡੇ ਐਪੀਡੈਮੋਲੋਜਿਸਟ ਅਤੇ ਐਸ ਐਮ ਓ ਸਾਹਿਬ ਐਕਟਿਵ ਨੇ, ਉਹਨਾਂ ਵੱਲੋਂ ਇੱਥੇ ਆਪਦੀ ਟੀਮਾਂ ਲਾ ਦਿੱਤੀਆਂ ਗਈਆਂ ਹਨ। ਸਾਡੇ ਵੱਲੋਂ ਕਲੀਨ ਵਾਟਰ ਸਪਲਾਈ ਇੱਥੇ ਦੇ ਦਿੱਤੀ ਗਈ ਹੈ। ਅੱਜ ਅਸੀਂ ਲੋਕਾਂ ਨੂੰ ਇੱਕ ਆ ਕੇ ਇੱਥੇ ਬੇਨਤੀ ਜ਼ਰੂਰ ਕੀਤੀ ਹੈ ਵੀ ਹਜੇ ਤਾਂ ਹਾਲ ਦੀ ਘੜੀ ਦੇ ਵਿੱਚ ਕੋਈ ਖਤਰਾ ਨਹੀਂ ਹੈਗਾ ਜ਼ਿਲ੍ਹਾ ਮੋਗਾ ਦੇ ਵਿੱਚ, ਪਰੰਤੂ ਜੇਕਰ ਸਾਨੂੰ ਕੋਈ ਵਾਰਨਿੰਗ ਆਉਂਦੀ ਹੈਗੀ ਹੈ ਤਾਂ ਪ੍ਰਸ਼ਾਸਨ ਦਾ ਉਹ ਸਾਥ ਦੇਣ, ਕਿਉਂਕਿ ਪਹਿਲਾਂ ਵੀ ਇੱਥੇ ਕੋਈ ਇੱਕ ਪੁਰਾਣੀ ਘਟਨਾ ਹੋਈ ਹੋਈ ਹੈ। ਅਸੀਂ ਨਹੀਂ ਚਾਹੁੰਦੇ ਕਿ ਉਸ ਦੀ ਰੈਪੀਟੀਸ਼ਨ ਹੋਵੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਸਭ ਤੋਂ ਪਹਿਲਾਂ ਅਸੀਂ ਜਾਨ ਮਾਲ ਦੀ ਰਾਖੀ ਕਰੀਏ, ਸਾਡੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਅਤੇ ਔਰਤਾਂ ਨੂੰ ਬਾਹਰ ਕੱਢੀਏ ਅਤੇ ਨਾਲ ਦੇ ਨਾਲ ਪਸ਼ੂਆਂ ਨੂੰ ਵੀ ਅਸੀਂ ਬਾਹਰ ਕੱਢੀਏ। ਬਾਕੀ ਤਾਂ ਜੋ ਨੇਚਰ ਦਾ ਹੈਗਾ, ਅਸੀਂ ਬਾਕੀ ਜਿੰਨੇ ਵੀ ਐਫਰਟ ਹੋਣਗੇ, ਰਿਲੀਫ ਐਫਰਟਸ ਅਸੀਂ ਕਰਾਂਗੇ। ਇਹੀ ਸਾਰੀ ਅੱਜ ਹਿਦਾਇਤਾਂ ਉਹਨਾਂ ਨੂੰ ਦਿੱਤੀਆਂ ਗਈਆਂ, ਉਹਨਾਂ ਨਾਲ ਡਿਸਕਸ਼ਨ ਕੀਤੀ ਗਈ।
ਡੀ ਸਾਹਿਬ, ਕੱਲ
ਸਰ, ਰਾਹਤ ਰਾਹਤ ਕੈਂਪ ਦਾ ਵੀ ਤੁਸੀਂ ਜਾਇਜ਼ਾ ਲਿਆ ਹੈਗਾ, ਰਾਹਤ ਕੈਂਪ ਦੇ ਵਿੱਚ ਕਿੱਦਾਂ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ?
ਜੀ, ਰਾਹਤ ਕੈਂਪ ਦੇ ਵਿੱਚ ਜੀ ਜਿਵੇਂ ਅਸੀਂ ਕਮਰੇ ਹੁੰਦੇ ਨੇ, ਕਮਰੇ ਦੇ ਵਿੱਚ ਗੱਦਿਆਂ ਦਾ ਇੰਤਜ਼ਾਮ ਕਰਦੇ ਹਾਂ, ਪੱਖਾ, ਲਾਈਟ ਦਾ ਇੰਤਜ਼ਾਮ ਕਰਦੇ ਹਾਂ, ਵਾਸ਼ਰੂਮਸ ਦਾ ਇੰਤਜ਼ਾਮ ਕਰਦੇ ਹਾਂ, ਉੱਥੇ ਖਾਣਾ ਬਣਨ ਦੀ ਥਾਂ ਅਲੋਟ ਕਰਦੇ ਹੈਗੇ ਹਾਂ। ਸਾਰਾ ਕੁਛ ਅਸੀਂ ਚੈੱਕ ਕੀਤਾ ਹੈਗਾ ਜੀ, ਉਹ ਐਪਰੋਪਰੀਏਟ ਹੈਗਾ। ਜੇ ਲੋੜ ਪਊਗੀ ਤਾਂ ਅਸੀਂ ਉਹਨਾਂ ਨੂੰ ਉੱਥੇ ਸ਼ਿਫਟ ਕਰਾਂਗੇ। ਨਾਲ ਦੇ ਨਾਲ ਪਸ਼ੂਆਂ ਦੇ ਲਈ ਵੀ ਅਸੀਂ ਇੰਤਜ਼ਾਮ ਕੀਤਾ ਹੋਇਆ।
ਡੀ ਸਾਹਿਬ, ਕੱਲ੍ਹ ਕਿਹਾ ਜਾ ਰਿਹਾ ਸੀਗਾ ਕਿ ਤੀਹ ਪਿੰਡਾਂ ਦੀ ਤਕਰੀਬਨ ਛੇ ਹਜ਼ਾਰ ਏਕੜ ਜਿਹੜੀ ਹੈ ਫਸਲ ਹੈ ਉਹ ਪਾਣੀ ਦੀ ਚਪੇਟ ਦੇ ਵਿੱਚ ਆ ਗਈ ਹੈ, ਉਹਦੀ ਵੀ ਗਿਰਦਾਵਰੀ ਕੀਤੀ ਜਾ ਰਹੀ ਹੈ, ਕਿੰਨਾ ਕੁ ਨੁਕਸਾਨ ਹੋਇਆ ਜੀ?
ਜੀ ਜੀ ਜੋ ਸਾਡਾ ਲੈਂਡ ਰਿਕਾਰਡ ਮੈਨੂਅਲ ਕਹਿੰਦਾ ਹੈਗਾ ਜੀ, ਗਿਆਰਾਂ ਦਿਨ ਅਸੀਂ ਵੇਟ ਕਰਦੇ ਹੁੰਦੇ ਹਾਂ ਵੀ ਸਾਰਾ ਪਾਣੀ ਦਾ ਲੈਵਲ ਵਗੈਰਾ ਚੈੱਕ ਕਰਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਉਹਦੀ ਗਿਰਦਾਵਰੀ ਆਰਡਰ ਕਰ ਦਿੰਦੇ ਹੁੰਦੇ ਹਾਂ। ਸਾਨੂੰ ਕੋਈ ਹਰਜ ਨਹੀਂ ਹੈਗਾ, ਜਿੱਥੇ ਜਿੱਥੇ ਨੁਕਸਾਨ ਹੋਊਗਾ ਪੰਜਾਬ ਸਰਕਾਰ ਵੱਲੋਂ, ਸੀ ਐਮ ਸਾਹਿਬ ਵੱਲੋਂ ਅਸ਼ੋਰੈਂਸ ਹੈ ਵੀ ਉਹਨਾਂ ਨੂੰ ਹਰਜਾਨਾ ਦਿੱਤਾ ਜਾਊਗਾ। ਅਸੀਂ ਪਿਛਲੀ ਬਾਰਿਸ਼ਾਂ 'ਚ ਜੋ ਵੀ ਹਰਜਾਨਾ ਹੋਇਆ ਉਹ ਵੀ ਅਸੀਂ ਬਣਾ ਕੇ ਸਰਕਾਰ ਨੂੰ ਭੇਜ ਰਹੇ ਹਾਂ।
ਐਨਾਲਿਸਿਸ ਕੀਤਾ ਹੋਊਗਾ ਸਰ, ਕਿੰਨੀ ਕੁ ਫਸਲ ਹੈ ਜਿਹੜੀ ਪਾਣੀ ਦੀ ਚਪੇਟ ਦੇ ਵਿੱਚ ਆ ਗਈ ਹੈ?
ਜੋ ਤੁਸੀਂ ਗੱਲ ਕਹੀ ਜੀ, ਸਾਡਾ ਐਨਾਲਿਸਿਸ ਥੋੜ੍ਹਾ ਫੋਰ ਥਾਊਸੈਂਡ ਏਕੜਸ ਤੱਕ ਦਾ ਹੈਗਾ, ਬਟ ਉਹ ਜਸਟ ਪਾਣੀ ਹੈਗਾ। ਪਾਣੀ ਜੋ ਅੱਜ ਦੀ ਘੜੀ ਹੈਗੀ ਹੈ, ਜਿਸ ਤਰ੍ਹਾਂ ਦੀ ਝੋਨੇ ਦੀ ਫਸਲ ਖੜ੍ਹੀ ਹੈ, ਹਾਲ ਦੀ ਘੜੀ ਦੇ ਵਿੱਚ ਨੁਕਸਾਨ ਦਾ ਨਹੀਂ ਹੈਗਾ। ਜੇ ਲੰਬਾ ਟਾਈਮ ਰਹੂਗਾ ਤਾਂ ਹੀ ਉਹਦਾ ਨੁਕਸਾਨ ਹੋਊਗਾ। ਬਾਕੀ ਐਗਰੀਕਲਚਰ ਅਫਸਰ ਸਾਹਿਬਾਨ ਵੱਲੋਂ ਜਿੱਦਾਂ ਐਨਾਲਿਸਿਸ ਕੀਤਾ ਜਾਊਗਾ ਫੀਲਡ ਵਿੱਚ ਆ ਕੇ, ਕਿਸੇ ਦੀ ਕੋਈ ਹੋਊਗੀ ਤਾਂ ਅਸੀਂ ਜ਼ਰੂਰ ਉਹਦੀ ਹੈਲਪ ਕਰਾਂਗੇ।
ਕਰੀ ਅੱਜ ਜਾਇਜ਼ਾ ਲੈਣ ਪਹੁੰਚੇ ਹੋ ਪਿੰਡਾਂ ਦਾ ਸਤਲੁਜ ਦਰਿਆ ਦੇ ਨਾਲ।
ਅ, ਮੈਂ ਅੱਗੇ ਵੀ ਇੱਕ ਦਿਨ ਪਹਿਲਾਂ ਹੋ ਕੇ ਗਿਆ, ਕਿਉਂਕਿ ਕਾਫੀ ਦਿਨਾਂ ਤੋਂ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਕਾਫੀ ਥੋੜ੍ਹੇ ਜਿਹੇ ਬਣੇ ਪਏ ਨੇ, ਅ, ਕਿਉਂਕਿ ਪਿੱਛੋਂ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਆ ਉਹਦਾ ਲੈਵਲ ਵਧਣ ਕਰਕੇ ਜਦੋਂ ਵੀ ਉੱਤੇ ਪਿੱਛੇ ਲੈਵਲ ਵੱਧਦਾ ਤਾਂ ਸਾਡੇ ਜਿਹੜੇ ਲੋਕ ਨੇ ਥੋੜ੍ਹੇ ਟੈਂਸ ਹੋ ਜਾਂਦੇ ਨੇ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚੋਂ ਸਤਲੁਜ ਦਰਿਆ ਲੰਘਦਾ। ਸੋ ਆ ਜਿਹੜੇ ਪਿੰਡ ਨੇ, ਸੰਘੇੜਾ ਹੋ ਗਿਆ, ਕੰਬੋ ਖੁਰਦ ਹੋ ਗਿਆ, ਸਾਡਾ ਭੈਣੀ ਹੋ ਗਿਆ ਜੀ, ਅ, ਮੰਦਰ ਕਲਾਂ ਹੋ ਗਿਆ, ਸ਼ੇਰੇ ਵਾਲਾ ਬੱਗੇ ਹੋ ਗਏ, ਇਹ ਪਿੰਡਾਂ ਦੇ ਚਾਹੇ ਪਿੰਡ ਤਾਂ ਦੋ ਨੇ ਦਰਿਆ ਦੇ ਵਿੱਚ, ਪਰ ਬਾਕੀ ਜਿਹੜੇ ਪਿੰਡਾਂ ਵਾਲੇ ਨੇ ਉਹਨਾਂ ਦੀ ਜਿਹੜੀ ਫਸਲ ਹੈ ਉਹ ਸਾਰੀ ਦਰਿਆ ਦੇ ਵਿੱਚ ਹੈ। ਸੋ ਇਸ ਕਰਕੇ ਕੱਲ੍ਹ ਵੀ ਪਾਣੀ ਦਾ ਲੈਵਲ ਵੱਧ ਗਿਆ ਸੀ ਇਹਨਾਂ ਇਸ ਸੰਘੇੜੇ ਪਿੰਡ ਦੇ ਵਿੱਚ। ਅੱਜ ਜਿੱਥੇ ਆਪਾਂ ਖੜ੍ਹੇ ਹਾਂ, ਕੱਲ੍ਹ ਇਸ ਜਗ੍ਹਾ 'ਤੇ ਸਾਰਾ ਪਾਣੀ ਸੀਗਾ। ਕੱਲ੍ਹ ਵੀ ਅ, ਟੀਮਾਂ ਸਾਡੀਆਂ ਆਈਆਂ ਨੇ, ਜੋ ਜੋ ਇਹਨਾਂ ਨੂੰ ਘਰਾਂ 'ਚ ਜਾ ਕੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਕਿ ਜਿਸ ਵੀ ਚੀਜ਼ ਦੀ ਤੁਹਾਨੂੰ ਲੋੜ ਹੈ ਉਹ ਅਸੀਂ ਤੁਹਾਨੂੰ ਮੁਹੱਈਆ ਕਰਾਉਣੇ ਆ। ਅਤੇ ਅੱਜ ਅਸੀਂ ਉਹ ਜੋ ਜੋ ਵੀ ਇਹਨਾਂ ਨੇ ਮੰਗਿਆ ਸੀਗਾ ਸਮਾਨ, ਚਾਹੇ ਉਹ ਤਰਪਾਲਾਂ ਹੋਣ, ਚਾਹੇ ਉਹ ਪਸ਼ੂਆਂ ਦੀ ਫੀਡ ਹੋਵੇ, ਚਾਹੇ ਪਾਣੀ ਹੋਵੇ, ਜੋ ਵੀ ਮੰਗਿਆ ਸੀਗਾ ਅੱਜ ਅਸੀਂ ਡੀ ਸੀ ਸਾਹਿਬ ਸਾਰੇ ਪ੍ਰਸ਼ਾਸਨ ਲੈ ਕੇ ਆਏ ਹਾਂ। ਸੋ ਅੱਜ ਪਿੰਡਾਂ ਵਾਲਿਆਂ ਕੋਲ ਵੀ ਜਾ ਕੇ ਆਏ ਹਾਂ, ਗਰਾਊਂਡ ਜ਼ੀਰੋ ਲੈਵਲ 'ਤੇ ਵੀ ਉੱਥੇ ਵੀ ਪੁੱਛ ਕੇ ਆਏ ਹਾਂ ਵੀ ਦੱਸੋ ਤੁਹਾਨੂੰ ਕਿਸ ਕਿਸ ਚੀਜ਼ ਦੀ ਲੋੜ ਹੈ। ਸੋ ਉਹਨਾਂ ਨੇ ਕੁਝ ਖਾਸ ਨਹੀਂ, ਉਹ ਇਹੀ ਕਹਿ ਰਹੇ ਵੀ ਇਹ ਤਾਂ ਅਰਦਾਸ ਇਹੀ ਕਰੋ ਕਿ ਪਾਣੀ ਹੋਰ ਨਾ ਆਵੇ, ਜਿਹੜਾ ਹੁਣ ਤੱਕ ਤਾਂ ਸਾਡਾ ਵੇਖੋ ਸੇਫ ਜ਼ੋਨ ਦੇ ਵਿੱਚ ਆ, ਕੋਈ ਅਜੇ ਤੱਕ ਕੋਈ ਉਹੋ ਜਿਹਾ ਕੋਈ ਜਾਨੀ ਮਾਲੀ ਨੁਕਸਾਨ ਕੋਈ ਉਹੋ ਜਿਹਾ ਨਹੀਂ ਹੈਗਾ, ਪਰਮਾਤਮਾ ਨਾ ਹੀ ਕਰੇ। ਪਰ ਜੇ ਕੋਈ ਵੀ ਇਹਦੋਂ ਵੱਧ ਪਾਣੀ ਦਾ ਲੈਵਲ ਵੱਧਦਾ ਤਾਂ ਅਸੀਂ ਹਰੇਕ ਤਰ੍ਹਾਂ ਦੇ ਸਾਡੇ ਕੋਲ ਪ੍ਰਬੰਧ ਨੇ, ਕਿਸੇ ਵੀ ਅ, ਸਥਿਤੀ ਦੇ ਵਿੱਚ ਅਸੀਂ ਜਿਹੜਾ ਹੈਗਾ ਅਸੀਂ ਇਹਨਾਂ ਨਗਰਾਂ ਦੇ ਨਾਲ, ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਅਸੀਂ ਖੜ੍ਹੇ ਹਾਂ। ਸਾਡੀਆਂ ਟੀਮਾਂ ਚੌਵੀ ਘੰਟੇ ਇੱਥੇ ਹਾਜ਼ਰ ਨੇ, ਇੱਥੇ ਮੈਡੀਕਲ ਟੀਮਾਂ ਹਾਜ਼ਰ ਨੇ, ਇੱਥੇ ਜੋ ਵੀ ਇਹਨਾਂ ਨੂੰ ਜੇ ਕੋਈ ਚੀਜ਼ ਦੀ ਲੋੜ ਹੈ, ਚਾਹੇ ਇਹਨਾਂ ਨੇ ਬਾਹਰ ਨਿਕਲਣਾ ਜਾਂ ਇਹਨਾਂ ਨੂੰ ਇੱਥੇ ਅੰਦਰ ਕਿਸੇ ਵੀ ਕੁਛ ਖਾਣ ਪੀਣ ਦੀ ਚੀਜ਼ ਦੀ ਲੋੜ ਹੈ ਜਾਂ ਡੰਗਰਾਂ ਵਾਸਤੇ ਚਾਰੇ ਦੀ ਲੋੜ ਹੈ, ਹਰੇਕ ਚੀਜ਼ ਇਹਨਾਂ ਨੂੰ ਮੁਹੱਈਆ ਕਰਾਈ ਜਾਊਗੀ।
ਅ, ਬੇੜੀਆਂ ਦੀ ਪਿਛਲੀ ਵਾਰ ਬਹੁਤ ਦਿੱਕਤ ਸੀਗੀ ਜੀ, ਉਹ ਵੀ ਹੁਣ ਕ- ਕਮੀ ਪੂਰੀ ਕੀਤੀ ਗਈ।
ਬੇੜੀਆਂ ਸਾਡੇ ਕੋਲ ਚਾਰ ਬੇੜੀਆਂ ਅ, ਹੁਣ ਇੱਥੇ ਪਹੁੰਚ ਚੁੱਕੀਆਂ ਨੇ ਤੇ ਜੇ ਹੋਰ ਦੀ ਲੋੜ ਹੋਈ ਤਾਂ ਹੋਰ ਵੀ ਅ, ਇੱਥੇ ਪਹੁੰਚ ਜਾਣਗੀਆਂ।
ਧਰਮਕੋਟ ਵਿੱਚ ਵੀਹ ਅਗਸਤ ਨੂੰ ਜਸਵੰਤ ਸਿੰਘ ਨਾਮਕ ਨੌਜਵਾਨ ਆਪਣੀ ਪਤਨੀ ਨਾਲ ਐਕਟਿਵਾ ਸਕੂਟੀ ਤੇ ਜਾ ਰਿਹਾ ਸੀ ਤੇ ਰਾਸਤੇ ਵਿੱਚ ਦੋ ਬਾਈਕ ਸਵਾਰਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਜਸਵੰਤ ਸਿੰਘ ਨੇ ਸਕੂਟੀ ਤੇਜ਼ ਚਲਾਈ ਤਾਂ ਬਾਈਕ ਸਵਾਰਾਂ ਨੇ ਅੱਗੇ ਬਾਈਕ ਲਗਾ ਕੇ ਰਾਹ ਰੋਕ ਦਿੱਤਾ ਤੇ ਉਹਨਾਂ ਵਿੱਚੋਂ ਇੱਕ ਨੇ ਖਿਡੌਣੇ ਵਾਲੀ ਪਿਸਤੌਲ ਜਸਵੰਤ ਸਿੰਘ ਦੀ ਛਾਤੀ ਤੇ ਰੱਖ ਦਿੱਤੀ ਤੇ ਉਸ ਤੋਂ ਦੋ ਐਪਲ ਕੰਪਨੀ ਦੇ ਮੋਬਾਈਲ, ਬੈਗ ਵਿੱਚੋਂ ਕਰੀਬ ਪੰਦਰਾਂ ਹਜ਼ਾਰ ਰੁਪਏ ਨਗਦ ਤੇ ਉਸ ਦੀ ਪਤਨੀ ਦੇ ਕੰਨਾਂ ਦੀਆਂ ਸੋਨੇ ਦੀਆਂ ਵਾਲੀਆਂ ਲੁੱਟ ਲਈਆਂ।
ਮਿਤੀ ਬਾਈ ਅੱਠ ਪੱਚੀ ਨੂੰ ਅਰਵਿੰਦਰ ਸਿੰਘ ਵਾਸੀ ਚੌਧਰੀ ਵਾਲਾ ਨੇ ਥਾਣਾ ਧਰਮਕੋਟ ਦੀ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਵੀਹ ਅੱਠ ਪੱਚੀ ਨੂੰ ਉਹ ਆਪਣੀ ਪਤਨੀ ਸਮੇਤ ਸਕੂਟਰੀ ਤੇ ਮੋਗਾ ਤੋਂ ਧਰਮਕੋਟ ਸਾਈਡ ਆ ਰਿਹਾ ਸੀ। ਜਲਾਲਾਬਾਦ ਪਿੰਡ ਦੇ ਨੇੜੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਹਨਾਂ ਨੂੰ ਰੋਕ ਕੇ ਪਿਸਤੌਲ ਦੀ ਨੋਕ ਤੇ ਉਹਨਾਂ ਪਾਸੋਂ ਦੋ ਮੋਬਾਈਲ ਫੋਨ ਮਾਰਕਾ ਐਪਲ, ਕੰਨਾਂ ਦੀਆਂ ਵਾਲੀਆਂ ਤੇ ਕਰੀਬ ਪੰਦਰਾਂ ਹਜ਼ਾਰ ਰੁਪਏ ਨਕਦੀ ਖੋਹ ਲਈ ਸੀ, ਜਿਸ ਸੰਬੰਧੀ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਤਲਾਸ਼ ਲਈ ਸਪੈਸ਼ਲ ਟੀਮਾਂ ਬਣਾ ਕੇ ਦੋਸ਼ੀਆਂ ਦੇ ਟਿਕਾਣਿਆਂ ਤੇ ਰੇਡ ਕੀਤੇ ਗਏ ਤੇ ਇਸ ਮੁਕੱਦਮੇ ਵਿੱਚ ਲੋੜੀਂਦੇ ਦੋਸ਼ੀ ਲਵਪ੍ਰੀਤ ਸਿੰਘ ਪੁੱਤਰ ਬਲਰਾਜ ਸਿੰਘ ਤੇ ਹਰਮੇਲ ਸਿੰਘ ਪੁੱਤਰ ਗੁਰਸੇਵਕ ਸਿੰਘ ਵਾਸੀ ਲੁਹਾਰਾ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ਾ ਵਿੱਚੋਂ ਜਿਹੜੇ ਮਦਈ ਤੋਂ ਖੋਹੇ ਗਏ ਦੋਨੇ ਮੋਬਾਈਲ ਫੋਨ ਮਾਰਕਾ ਐਪਲ, ਜਿਨ੍ਹਾਂ ਦੀ ਕਰੀਬ ਡੇਢ ਲੱਖ ਰੁਪਏ ਕੀਮਤ ਬਣਦੀ ਹੈ, ਇੱਕ ਡੰਮੀ ਪਿਸਤੌਲ ਤੇ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕੀਤਾ ਗਿਆ। ਦੋਸ਼ੀਆਂ ਨੂੰ ਮਾਲ- ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਮੋਗਾ ਪੁਲਿਸ ਵੱਲੋਂ ਸਰਬੱਤ ਦੇ ਭਲੇ ਤੇ ਪੁਲਿਸ ਕਰਮਚਾਰੀਆਂ ਦੇ ਮਨੋਬਲ ਨੂੰ ਉੱਚਾ ਕਰਨ ਦੇ ਲਈ ਥਾਣਾ ਫਤਿਹਗੜ੍ਹ ਪੰਜਾਬ ਤੋਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਗਿਆ ਤੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਥਾਣੇ ਦੇ ਕਰਮਚਾਰੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸਹੀ ਕੰਮ ਕਰਨ, ਪੁਲਿਸ ਅਤੇ ਪਬਲਿਕ ਦੇ ਆਪਸੀ ਮੇਲ ਮਿਲਾਪ ਨੂੰ ਵਧਾਉਣ ਅਤੇ ਜਨਤਾ ਦੀ ਸੇਵਾ ਕਰਨ ਲਈ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਤਾਂ ਜੋ ਵਾਹਿਗੁਰੂ ਜੀ ਦੀ ਕਿਰਪਾ ਸਭ ਤੇ ਬਣੀ ਰਹੇ।
ਧਰਮਕੋਟ ਦੇ ਥਾਣਾ ਫਤਿਹਗੜ੍ਹ ਪੰਜਤੂਰ ਦੇ ਵਿੱਚ ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਨੇ, ਜਿਸ ਵਿੱਚ ਅਸੀਂ ਮੋਗਾ ਪੁਲਿਸ ਤੇ ਪੰਜਾਬ ਪੁਲਿਸ ਦੀ ਮੁਲਾਜ਼ਮਾਂ ਦੀ ਤੰਦਰੁਸਤੀ ਅਤੇ ਉਹਨਾਂ ਦੇ ਪਰਿਵਾਰਾਂ ਦੀ ਤੰਦਰੁਸਤੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਵਾਈ ਆ। ਇਸ ਵਿੱਚ ਸਾਡੇ ਜਿਹੜੇ ਮੁਲਾਜ਼ਮ ਆ, ਉਹ ਚੰਗੀ ਸੋਚ ਦੇ ਨਾਲ ਕੰਮ ਕਰ ਸਕਣ ਤੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ, ਜਿਸ ਨਾਲ ਸਾਡੇ ਮੁਲਾਜ਼ਮਾਂ ਨੂੰ ਪੋਜ਼ਿਟਿਵਿਟੀ ਮਿਲੂਗੀ ਤੇ ਅਸੀਂ ਹੋਰ ਹੀ ਵਧੀਆ ਤਰ੍ਹਾਂ ਕੰਮ ਕਰ ਕਰ ਸਕਾਂਗੇ।
ਲੱਗਦਾ ਨਹੀਂ ਡਿਪਟੀ ਸਾਹਿਬ, ਜੇ ਸਾਰੇ ਥਾਣਿਆਂ ਦੇ ਵਿੱਚ ਇਸ ਤਰ੍ਹਾਂ ਗੁਰੂ ਸਾਹਿਬ ਦੇ ਪ੍ਰਕਾਸ਼ ਹੋਣ ਤਾਂ ਤੇ ਜਿਹੜੇ ਮੁਲਾਜ਼ਮ ਉਹਨਾਂ ਦਾ ਮਨੋਬਲ ਵੀ ਉੱਚਾ ਹੋਵੇਗਾ, ਉਹਨਾਂ ਦਾ ਵੀ ਅੱਗੇ?
ਬਿਲ ਬਿਲਕੁਲ, ਅਸੀਂ ਪਹਿਲਾਂ ਵੀ ਦੇਖੋ ਸਬ ਡਿਵੀਜ਼ਨ ਦੇ ਵਿੱਚ ਧਰਮਕੋਟ ਦੇ ਵਿੱਚ ਪਹਿਲਾਂ ਵੀ ਅਸੀਂ ਜਿਹੜੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਨੇ ਕਾਫੀ ਵਾਰੀ, ਤੇ ਅੱਜ ਵੀ ਅਸੀਂ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਕਿ ਜਿਹੜੇ ਆਪਣੇ ਮੁਲਾਜ਼ਮਾਂ ਦੇ ਵਿੱਚ ਪੋਜ਼ਿਟਿਵਿਟੀ ਬਣੀ ਰਵੇ ਤੇ ਆਪਾਂ ਨੂੰ ਇੱਕ ਜਿਹੜਾ ਪੰਜਾਬ ਪੁਲਿਸ ਦੇ ਮੁਲਾਜ਼ਮ ਆ ਜਿੰਨੇ ਵੀ, ਇਹਨਾਂ ਦਾ ਮਨੋਬਲ ਉੱਚਾ ਹੋ ਸਕੇ।
ਮੈਸੇਜ ਕੀ ਦੇ ਰਹੇ ਹੋ ਸਮਾਜ ਨੂੰ?
ਮੈਸੇਜ ਮੈਂ ਲੋਕਾਂ ਨੂੰ ਇਹ ਦੇਣਾ ਚਾਹੁੰਦਾ ਕਿ ਤੁਸੀਂ ਮਤਭੇਦ ਤੋਂ ਦੂਰ ਰਹੋ ਤੇ ਜਿਹੜੀ ਆ ਜੈਲਸੀ ਘੱਟ ਕਰੋ ਇੱਕ ਦੂਜੇ ਤੋਂ, ਤੇ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ ਹਾਂ ਕਿ ਜਿਹੜੇ ਲੋਕ ਆ ਤੰਦਰੁਸਤ ਰਹਿਣ ਤੇ ਆਪਣਾ ਖੁਸ਼ਹਾਲ ਪੰਜਾਬ ਰਵੇ।
ਆਲ ਇੰਡੀਆ ਮਜ਼ਹਬੀ ਸਿੱਖ ਕੌਮ ਵੱਲੋਂ ਪੰਜਾਬ, ਹਰਿਆਣਾ ਤੇ ਰਾਜਸਥਾਨ ਵਿੱਚ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਤੇ ਕੌਮ ਨੂੰ ਇਕੱਠਾ ਕਰਨ ਲਈ ਵੱਡੀਆਂ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਦੀ ਅਗਵਾਈ ਕੌਮ ਦੇ ਵਾਰਿਸ ਅਤੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਮੈਂਬਰ ਸੁਖਵਿੰਦਰ ਸਿੰਘ ਡੈਨੀ ਕਰ ਰਹੇ ਹਨ। ਅੱਜ ਮੋਗਾ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਬੜਨੀ ਪਿੰਡ ਵਿੱਚ ਸ਼ੀਸ਼ ਭੇਟਾ ਦਿਵਸ ਨੂੰ ਲੈ ਕੇ ਭਾਰੀ ਕਾਨਫਰੰਸ ਕੀਤੀ ਗਈ ਤੇ ਭਾਰੀ ਮੀਂਹ ਦੇ ਬਾਵਜੂਦ ਵੀ ਕੌਮ ਦੇ ਹਜ਼ਾਰਾਂ ਲੋਕ ਇਸ ਕਾਨਫਰੰਸ ਵਿੱਚ ਸ਼ਾਮਿਲ ਹੋਏ।
Myself Jaswinder Singh Dhaliwal, National President, Political Wing, All India Mazhabi Sikh Welfare Association. ਅੱਜ ਜਿਹੜਾ ਮੋਗਾ ਦੇ ਅੰਦਰ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੀ ਦਸ਼ਾ ਅਤੇ ਦਿਸ਼ਾ ਚਿੰਤਨ ਮਹਾਸੰਮੇਲਨ, ਜਿਹੜਾ ਇਹ ਚੌਥਾ ਮਹਾਸੰਮੇਲਨ ਹੋ ਰਿਹਾ, ਇਹਦਾ ਪਹਿਲਾ ਮਹਾਸੰਮੇਲਨ ਦੀ ਸ਼ੁਰੂਆਤ ਹਨੂੰਮਾਨਗੜ੍ਹ ਰਾਜਸਥਾਨ ਤੋਂ ਅਸੀਂ ਕੀਤੀ ਸੀ, ਦੂਜਾ ਮਾਨਸਾ ਸੀ, ਤੀਜਾ ਤਰਨਤਾਰਨ ਔਰ ਚੌਥਾ ਅੱਜ ਮੋਗਾ ਦੇ ਬੱਧਨੀ ਕਲਾਂ ਵਿੱਚ ਹੋ ਰਿਹਾ। ਸਾਡਾ ਮਕਸਦ ਜਿਹੜਾ ਹੈ ਕਿ ਰਾਹੁਲ ਗਾਂਧੀ ਜੀ ਜਿਹੜੀ ਗੱਲ ਕਰ ਰਹੇ ਨੇ ਕਿ ਮੈਂ ਭਾਗੀਦਾਰੀ ਦੇ ਸੰਖਿਆ ਦੇ ਅਨੁਪਾਤ 'ਚ ਭਾਗੀਦਾਰੀ ਦੇਣਾ ਚਾਹੁੰਦਾ, ਤਾਂ ਅਸੀਂ ਉਸ ਦਿਨ ਤੋਂ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰਾ ਜਿਹੜਾ, ਜਿਹਦੀ ਪੋਪੂਲੇਸ਼ਨ ਪੰਜਾਬ ਦੇ ਅੰਦਰ ਤੀਹ ਪਰਸੈਂਟ ਐਬਵ ਹੈ, ਔਰ ਤੀਹ ਪਰਸੈਂਟ ਪੋਪੂਲੇਸ਼ਨ ਨੂੰ ਅੱਜ ਤੱਕ ਮੈਂ ਕਹਿੰਦਾ ਸੀਐਮ ਤਾਂ ਸਾਡਾ ਬਹੁਤ ਦੂਰ ਦੀ ਗੱਲ ਹੈ, ਸਾਨੂੰ ਜਿਹੜੀਆਂ ਭਾਗੀਦਾਰੀ ਦੇ ਅਨੁਪਾਤ 'ਚ ਟਿਕਟਾਂ ਮਿਲਣੀਆਂ ਚਾਹੀਦੀਆਂ ਸੀ ਨਾ, ਉਹ ਟਿਕਟਾਂ ਵੀ ਕਿਸੇ ਪਾਰਟੀ ਨੇ ਨਹੀਂ ਦਿੱਤੀਆਂ, ਜਿਹਦਾ ਇਸ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਨੂੰ ਬਹੁਤ ਰੋਸ਼ ਹੈ। ਔਰ ਅਸੀਂ ਇਸੇ ਆਪਣੀ ਮੰਗ ਨੂੰ ਪੂਰਾ ਕਰਨ ਲਈ, ਕਿਉਂਕਿ ਸਾਡੇ 'ਚ ਵੀ ਥੋੜ੍ਹੀਆਂ ਜਿਹੀਆਂ ਕਮੀਆਂ ਇਹ ਰਹੀਆਂ ਕਿ ਜਿਸ ਕੌਮ ਦੀਆਂ ਸਮਾਜਿਕ ਜੜ੍ਹਾਂ ਮਜ਼ਬੂਤ ਨਹੀਂ ਹੁੰਦੀਆਂ, ਉਹਦੀਆਂ ਰਾਜਨੀਤਿਕ ਜੜ੍ਹਾਂ ਵੀ ਮਜ਼ਬੂਤ ਨਹੀਂ ਹੁੰਦੀਆਂ। ਸਾਡੀਆਂ ਥੋੜ੍ਹੀਆਂ ਜਿਹੀਆਂ ਸਮਾਜਿਕ ਜੜ੍ਹਾਂ ਕਮਜ਼ੋਰ ਸੀ। ਅਸੀਂ ਇਹ ਜਿਹੜੇ ਦਸ਼ਾ ਔਰ ਦਿਸ਼ਾ ਚਿੰਤਨ ਮਹਾਸੰਮੇਲਨ ਕਰ ਰਹੇ ਹਾਂ, ਅਸੀਂ ਇਹਦੇ ਮਾਧਿਅਮ ਨਾਲ ਸਾਡੀਆਂ ਕੌਮ ਦੀਆਂ ਸਮਾਜਿਕ ਜੜ੍ਹਾਂ ਮਜ਼ਬੂਤ ਕਰਕੇ ਰਾਜਨੀਤੀ ਦੇ ਅੰਦਰ ਵਾਰਿਸ ਕੌਮ ਸਰਦਾਰ ਸੁਖਵਿੰਦਰ ਸਿੰਘ ਦੀ ਡੈਣੀ ਦੇ ਨੇਤਰਤਵ 'ਚ ਇਹ ਜਿਹੜਾ ਸੰਮੇਲਨ ਚੱਲ ਰਹੇ ਨੇ ਮਹਾਸੰਮੇਲਨ, ਅਸੀਂ ਚਾਹੁੰਦੇ ਹਾਂ ਕਿ ਰਾਹੁਲ ਗਾਂਧੀ ਜੀ ਆਦਰਨੀ ਹੈ, ਕਿਉਂਕਿ ਸਾਨੂੰ ਉਹਨਾਂ ਤੇ ਵਿਸ਼ਵਾਸ ਹੈ। ਉਹ ਨੱਬੇ ਦਸ ਦੀ ਭਾਗੀਦਾਰੀ ਦੀ ਜਿਹੜੀ ਗੱਲ ਕਰਦੇ ਹੈ, ਤਾਂ ਜਦੋਂ ਪੰਜਾਬ ਵੱਲ ਝਾਤੀ ਮਾਰਨਗੇ ਤਾਂ ਅਸੀਂ ਨਹੀਂ ਮੰਨਦੇ ਕਿ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੀ ਤੀਹ ਪਰਸੈਂਟ ਆਬਾਦੀ ਨੂੰ ਉਹ ਸੀਐਮ ਬਣਾਉਣ ਦੇ ਦਾਅਵੇ ਦੇ ਅੰਦਰ ਨਜ਼ਰਅੰਦਾਜ਼ ਕਰਨਗੇ, ਕਿਉਂਕਿ ਪੰਜਾਬ ਦੇ ਇਸ ਤੋਂ ਪਹਿਲਾਂ ਹਰ ਬਿਰਾਦਰੀ ਦਾ ਸੀਐਮ ਬਣ ਚੁੱਕੇ ਹੈ। ਹਿੰਦੂ ਭਾਈਚਾਰੇ ਚੋਂ ਵੀ ਬਣ ਗਿਆ ਔਰ ਜੱਟ ਸਿੱਖ ਭਾਈਚਾਰੇ ਦਾ ਤਾਂ ਕੋਈ ਅੰਤ ਹੀ ਨਹੀਂ ਗਿਆ। ਰਾਮਗੜੀਆ ਸਮਾਜ ਤੋਂ ਪੂਰਵ ਰਾਸ਼ਟਰਪਤੀ ਆਦਰਨੀ ਗਿਆਨੀ ਜੈਲ ਸਿੰਘ ਜੀ ਬਣ ਚੁੱਕੇ ਨੇ। ਪਿਛਲੇ ਚੁਣਾਵਾਂ 'ਚ ਜਿਹੜੇ ਰਮਦਾਸੀ ਭਾਈਚਾਰੇ ਦੀ ਮਾਤਰਾ ਅੱਠ ਦਸ ਪਰਸੈਂਟ ਹੀ ਵੋਟ ਹੈ, ਅੱਠ ਦਸ ਪਰਸੈਂਟ ਮਾਤਰ, ਔਰ ਉਹ ਵੀ ਸੀਐਮ ਬਣ ਚੁੱਕੇ ਨੇ। ਤਾਂ ਅਸੀਂ ਰਾਹੁਲ ਜੀ ਤੇ ਵਿਸ਼ਵਾਸ ਕਰਦੇ ਹਾਂ ਕਿ ਰਾਹੁਲ ਗਾਂਧੀ ਜੀ ਤੀਹ ਪਰਸੈਂਟ ਭਾਗੀਦਾਰੀ ਨੂੰ ਦੇਖਦੇ ਹੋਏ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦਾ ਸੀਐਮ ਜ਼ਰੂਰ ਬਣਾਉਣਗੇ। ਧੰਨਵਾਦ।
ਅੱਜ ਇੱਥੇ ਸਮਾਗਮ ਹੋਏ ਨੇ, ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜਾ ਹੈ ਲੋਕ ਇਕੱਤਰ ਹੋਏ ਸੀਗੇ। ਅੱਜ ਜਿੱਥੇ ਸਮਾਗਮ ਦੀ ਬਹੁਤ ਵੱਡੀ ਵਧਾਈ ਜਿਹੜੀ ਪਾਤਰ ਲੜੇ ਲੋਕ ਉਹਨਾਂ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਉਥੋਂ ਅਸੀਂ ਅੱਜ ਇਹ ਗੱਲ ਜਿਹੜੀ ਹੈ ਸਾਡੇ ਸਮਾਜ ਦੇ ਅੰਦਰ ਜਿਹੜਾ ਹੈ ਜਿਹੜੀਆਂ ਦੁੱਖ ਤਕਲੀਫਾਂ ਨੇ, ਪੀੜਾ ਕੀ ਹੈ, ਸਮੱਸਿਆਵਾਂ ਕੀ ਨੇ, ਅੱਜ ਉਹਨਾਂ ਨੂੰ ਲੈ ਕੇ ਵੀ ਜ਼ਿਕਰ ਕੀਤਾ ਹੈ। ਔਰ ਬੜੇ ਵੱਡੇ ਪੱਧਰ ਤੇ ਜਿਹੜੀਆਂ ਲੋਕਾਂ ਨੂੰ ਮੁਸ਼ਕਲਾਵਾਂ ਦਰਪੇਸ਼ ਸਾਹਮਣੇ ਆ ਰਹੀਆਂ ਨੇ, ਉਹਨਾਂ ਦਾ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਅੰਦਰ, ਟਾਈਮ ਦੇ ਅੰਦਰ ਪੰਜਾਬ ਦੇ ਲੋਕਾਂ ਦਾ ਸਾਥ ਮਿਲਦਾ ਹੈ ਔਰ ਕਾਂਗਰਸ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ ਦੋ ਹਜ਼ਾਰ ਸਤਾਈ ਦੇ ਅੰਦਰ। ਅਸੀਂ ਉਹਨਾਂ ਮੁਸ਼ਕਲਾਵਾਂ ਦਾ, ਸਮੱਸਿਆਵਾਂ ਦਾ ਹੱਲ ਕਰਾਂਗੇ। ਵਿਸ਼ੇਸ਼ ਤੌਰ ਤੇ ਜਿਹੜੀਆਂ ਅੱਜ ਦਲਿਤ ਭਾਈਚਾਰੇ ਦੇ ਨਾਲ ਜੁੜੀਆਂ ਸਮੱਸਿਆਵਾਂ ਸੀਗੀਆਂ, ਅੱਜ ਉਹਨਾਂ ਨੂੰ ਬੜੀ ਗੰਭੀਰਤਾ ਦੇ ਨਾਲ ਸੁਣਿਆ ਔਰ ਜਿਹੜੀ ਦਿਸ਼ਾ ਔਰ ਦਸ਼ਾ ਚਿੰਤਨ ਮਹਾਸੰਮੇਲਨ ਹੈ, ਇਹਦੇ ਮਾਧਿਅਮ ਦੇ ਰਾਹੀਂ ਬਹੁਤ ਸਾਰੇ ਜਿਹੜੇ ਮਸਲੇ ਆ, ਜਿਹੜੀਆਂ ਮੰਗਾਂ ਨੇ ਲੋਕਾਂ ਦੀਆਂ, ਉਹ ਉਜਾਗਰ ਹੋ ਕੇ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਉਹਨਾਂ ਮੁਸ਼ਕਲਾਵਾਂ ਦਾ, ਸਮੱਸਿਆ ਦਾ ਕੋਈ ਯੋਗ ਹੱਲ, ਕੋਈ ਸਮਾਧਾਨ ਲੱਭਣ ਦਾ ਕੋਸ਼ਿਸ਼ ਜ਼ਰੂਰ ਕਰੇਗੀ। ਮੁੱਖ ਮੰਤਰੀ ਦਾ ਸਵਾਲ ਹੈ, ਇਹ ਹਰ ਵਰਗ ਦੀਆਂ, ਹਰ ਕਮਿਊਨਿਟੀ ਦੀਆਂ ਆਪਣੀਆਂ ਪੋਲੀਟੀਕਲ ਐਸਪੀਰੇਸ਼ਨਸ ਹੁੰਦੀਆਂ ਨੇ। ਡੈਮੋਕ੍ਰੇਸੀ ਦੇ ਅੰਦਰ, ਲੋਕ ਰਾਜ ਦੇ ਅੰਦਰ ਲੋਕ ਆਪਣੀਆਂ ਖਾਹਿਸ਼ਾਂ ਨੂੰ ਉਜਾਗਰ ਕਰਦੇ ਆ ਔਰ ਜਿੱਥੇ ਅੱਜ ਇਹਨਾਂ ਨੇ ਆਪਣੀ ਖਾਹਿਸ਼ ਉਜਾਗਰ ਕੀਤੀ ਹੈ, ਮੈਂ ਤਾਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਜਿੱਥੋਂ ਤੱਕ ਮੁੱਖ ਮੰਤਰੀ ਦਾ ਸਵਾਲ ਹੈ, ਇਹ ਬਹੁਤ ਵੱਡਾ ਇੱਕ ਚੀਫ ਮਿਨਿਸਟਰ ਦਾ ਸਵਾਲ ਹੈ ਔਰ ਸਾਡੀ ਸੈਂਟਰਲ ਹਾਈ ਕਮਾਂਡ ਜਿਹੜੀ ਕਾਂਗਰਸ ਪਾਰਟੀ ਦੀ, ਉਹ ਬੈਠ ਕੇ ਫੈਸਲਾ ਕਰਦੀ ਹੈ ਕਿ ਕਿਹਨੇ ਇਸ ਸਟੇਟ ਦੀ, ਸੂਬੇ ਦੀ ਜਿਹੜੀ ਹੈ ਅਗਵਾਈ ਕਰਨੀ ਹੈ। ਕਾਂਗਰਸ ਪਾਰਟੀ ਦੇ ਵਿੱਚ ਅੱਜ ਇੱਕ ਤੋਂ ਇੱਕ ਵੱਧ ਦਿੱਗਜ ਨੇਤਾ ਔਰ ਕਾਬਿਲ ਨੇਤਾ ਨੇ ਜਿਹੜੇ ਇਸ ਪੰਜਾਬ ਨੂੰ ਲੀਡ ਕਰਨ ਦੇ ਸਕਸ਼ਮ ਨੇ ਔਰ ਕਿਹੜਾ ਉਹ ਲੀਡਰ ਹੈ, ਕਿਹਨੇ ਇਸ ਪੰਜਾਬ ਨੂੰ ਲੀਡ ਕਰਨਾ ਹੈ, ਇਸ ਗੱਲ ਦਾ ਫੈਸਲਾ ਕਾਂਗਰਸ ਪਾਰਟੀ ਦੀ ਹਾਈ ਕਮਾਂਡ। ਉਮੀਦਵਾਰੀ ਕਾਂਗਰਸ ਪਾਰਟੀ ਦੀ ਜਿਹੜੀ ਹੈ, ਉਹ ਕਾਂਗਰਸ ਪਾਰਟੀ ਦਾ ਪੈਨਲ, ਪੀਸੀਸੀ ਪ੍ਰਧਾਨ ਔਰ ਸੀਐਲਪੀ ਜਿਹੜੇ ਨੇ, ਉਹ ਬੈਠ ਕੇ ਡਿਸਾਈਡ ਕਰਦੇ ਨੇ। ਕਾਂਗਰਸ ਹਾਈ ਕਮਾਂਡ ਜਿਹੜੀਆਂ ਟਿਕਟਾਂ ਉਹ ਦੇਣ ਦਾ ਕੰਮ ਕਰਦੀ ਹੈ। ਜਿੱਥੋਂ ਤੱਕ ਦਾਅਵੇ ਦੀ ਗੱਲ ਹੈ, ਸਪੋਰਟ ਦੀ ਗੱਲ ਹੈ, ਉਹ ਸਾਥੀ ਇੱਕ ਦੂਸਰੇ ਦੀ ਸਪੋਰਟ ਔਰ ਮਦਦ ਜ਼ਰੂਰ ਕਰਦੇ ਆ, ਪਰ ਟਿਕਟਾਂ ਦਾ ਫੈਸਲਾ ਕਾਂਗਰਸ ਹਾਈ ਕਮਾਂਡ ਕਰਦੀ ਹੈ।
ਸੁਲਤਾਨਪੁਰ ਲੋਧੀ ਇਲਾਕੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਲਾਕੇ ਅੰਦਰ ਸਰਗਰਮ ਲੁਟੇਰਾ ਗਰੋਹ ਆਏ ਦਿਨ ਵਾਰਦਾਤਾਂ ਨੂੰ ਅੰਜਾਮ ਦੇ ਕੇ ਆਤੰਕ ਮਚਾ ਰਿਹਾ ਹੈ, ਜਿਸ ਦੇ ਚੱਲਦਿਆਂ ਲੋਕਾਂ ਅੰਦਰ ਸਹਿਮ ਦਾ ਮਾਹੌਲ ਬਣਿਆ ਹੈ। ਤਾਜ਼ਾ ਮਾਮਲਾ ਇੱਥੇ ਰਾਤ ਵੇਲੇ ਸੁਲਤਾਨਪੁਰ ਲੋਧੀ ਤੋਂ ਜੱਬੋਵਾਲ ਮਾਰਗ ਤੋਂ ਮੋਟਰਸਾਈਕਲ ਦੀ ਲੁੱਟ ਹੋ ਜਾਣ ਦਾ ਸਾਹਮਣੇ ਆਇਆ, ਜਿੱਥੇ ਪਿੰਡ ਸੱਦੋਵਾਲ ਦੇ ਪੈਟਰੋਲ ਪੰਪ ਨੇੜੇ ਦੋ ਲੁਟੇਰਿਆਂ ਨੇ ਇੱਕ ਨੌਜਵਾਨ ਨੂੰ ਘੇਰ ਕੇ ਉਸ ਦਾ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ।
ਸਾਨੂੰ ਨਾ ਇੱਕ ਅ, ਦਰਖਾਸਤ ਮੌਸੂਲ ਹੋਈ ਸੀ ਇੱਕ ਸੌ ਬਾਰਾਂ ਤੋਂ ਤੇ ਵੀ ਇੱਥੇ ਕੋਈ ਅ, ਇਹ ਜਾ ਰਿਹਾ ਸੀਗਾ ਲੜਕਾ ਤੇ ਇੱਥੋਂ ਮੋਟਰਸਾਈਕਲ ਸਿੱਧੂਵਾਲ ਰੋਡ ਤੋਂ ਮੋਟਰਸਾਈਕਲ ਇਹਦੇ ਤੋਂ ਕੋਈ ਖੋਹ ਕੇ ਲੈ ਗਿਆ ਤੇ ਅਸੀਂ ਮੌਕੇ ਪਰ ਹਾਜ਼ਰ ਆਏ ਸੀਗੇ ਤੇ ਇੱਥੇ ਸਾਰਾ ਕੁਝ ਹੁਣ ਕੋਸ਼ਿਸ਼ ਕੀਤੀ ਤੇ ਕੈਮਰੇ ਕੂਮਰੇ ਚੈੱਕ ਕਰਕੇ ਫਿਰ ਦੇਖਦੇ ਹਾਂ ਅੱਗੇ ਫਿਰ ਜੋ ਕ- ਬਣਦੀ ਕਾਰਵਾਈ ਹੋਈ ਕਰਾਂਗੇ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਘਟਨਾ ਹੋਈ ਹੈ?
ਮੇਰਾ ਨਾਮ ਪਰਮਿੰਦਰ ਸਿੰਘ ਆ, ਗਿੱਦੜਪਿੰਡੀ ਤੋਂ ਆ ਤੇ ਮੈਂ ਕੰਮ ਤੋਂ ਵਾਪਸ ਜਾ ਰਿਹਾ ਸੀ।
ਕੀ ਕੰਮ ਕਰਦੇ ਹੋ?
ਮੈਂ ਸਲੂਨ ਦਾ ਕੰਮ ਕਰਦਾ ਵਾਂ।
ਅੱਛਾ ਜੀ, ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਸਲੂਨ ਤੋਂ ਆਪਦੇ ਪਿੰਡ ਜਾ ਰਿਹਾ ਸੀ ਵਾਪਸ ਗਿੱਦੜਪਿੰਡੀ ਤੇ ਮੇਰਾ ਮੋਟਰਸਾਈਕਲ ਰਾਹ ਵਿੱਚ ਖੋਹ ਲਿਆ ਵਾ।
ਕੌਣ ਸੀਗੇ ਉਹ?
ਦੋ ਜਣੇ ਆਏ ਸੀ।
ਮੂੰਹ ਬੰਨੇ ਖੁੱਲੇ ਸੀ, ਕਿੱਦਾਂ ਸੀ?
ਮੂੰਹ ਖੁੱਲ੍ਹੇ ਸੀ ਤੇ ਉਹਨਾਂ ਨੇ ਮੈਨੂੰ ਡਰਾਵਾ ਦਿੱਤਾ, ਤੇਰੇ ਗੋਲੀ ਮਾਰ ਦੇਣੀ ਆ। ਮੈਂ ਘਬਰਾ ਗਿਆ।
ਤੋਂ ਬਾਅਦ?
ਉਸ ਤੋਂ ਬਾਅਦ ਉਹਨਾਂ ਨੇ ਮੇਰਾ ਗੁੱਟ ਫੜਿਆ ਤੇ ਮੇਰਾ ਮੋਟਰਸਾਈਕਲ ਦੀ ਚਾਬੀ ਕੱਢੀ ਤੇ ਮੇਰਾ ਮੋਟਰਸਾਈਕਲ ਥੱਲੇ ਡਿੱਗ ਗਿਆ। ਸਾਢੇ ਅੱਠ ਦਾ ਟਾਈਮ ਸੀ ਤੇ ਮੇਰੇ ਨਾਲ ਇਹ ਘਟਨਾ ਵਾਪਰੀ ਆ।
ਮੰਗ ਕੀ ਕਰਨੀ ਚਾਹੁੰਦੇ ਹੋ?
ਇਹ ਕਿ ਆ ਜਿਨ੍ਹਾਂ ਨੇ ਵੀ ਕੀਤਾ ਵਾ ਇੱਦਾਂ, ਉਹ ਫੜੇ ਜਾਣ। ਹੁਣ ਤਾਂ ਬੰਦਾ ਕੰਮ ਵੀ ਨਹੀਂ ਕਰ ਸਕਦਾ ਸੇਫਲੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।